ਸ਼ੋਰਟ ਸਰਕਟ ਕਰਕੇ।
ਮੁਲਕ ਸੀ ਉਹ ਇਹਨਾਂ ਦੇ ਉੱਪਰ ਕਈ ਵਾਰ ਹਮਲੇ ਹੋ ਗਏ ਤੇ ਮੈਂ
ਤੁਸੀਂ ਸਾਰੀ ਸਾਧ ਸੰਗਤ ਬਿਠਾਈ ਦੀ ਹੈ, ਸੋ ਆਪੀ ਜੈਂਤੀ ਗੁਰੂ ਸਾਹਿਬ ਉਹਨਾਂ ਨੂੰ ਯਾਦ ਕਰਨ ਵਾਸਤੇ ਸਾਨੂੰ ਇੱਥੇ ਔਰ ਦਰਸ਼ਨ ਦੇਣ ਵਾਸਤੇ ਆਏ ਹੋ।
ਅਨਫੋਰਚੂਨੇਟ ਗੱਲ, ਜਿਹੜੀ ਸਾਲਾਂ 'ਚ ਕੋਈ ਸਰਕਾਰ ਆਈ ਦੀ ਹੈ ਤੇ ਤੁਸੀਂ ਗੈਂਗਸਟਰਸ ਦੀ ਗੱਲ CIA ਦੇ ਵਿੱਚ ਖਰੜ ਲੈ ਕੇ ਗਏ ਤੇ ਕੌਣ ਲੈ ਕੇ ਗਏ? ਕਿਸੇ ਪੰਜਾਬੀ ਦੀ ਜ਼ਿੰਦਗੀ, ਉਹਦਾ ਪਰਿਵਾਰ।
ਇਹ ਤੁਸੀਂ ਮੈਂ ਗੱਲ ਕਵਾਂਗਾ ਕਿ ਪਹਿਲੇ ਦਿਨੋਂ ਹੀ ਦੇਖ ਰਹੇ ਹਾਂ ਕਿ ਪੰਜਾਬ ਦੇ ਹਾਲਾਤ ਜਿਹੜੇ ਉਹ ਬਹੁਤ ਮਾੜੇ ਆ ਔਰ ਮੈਂ ਗੱਲ ਕਹਿੰਦਾ ਕਿ ਹਰੇਕ ਬੰਦੇ ਨੂੰ ਜਿਹੜਾ ਕਿ ਸੋਸ਼ਲ ਮੀਡੀਆ ਤੇ ਆਪਦੀ ਗੱਲ ਰੱਖਣ ਦਾ ਅਧਿਕਾਰ ਆ ਔਰ ਹਰੇਕ ਆਵਾਜ਼ ਨੂੰ ਜਿਹੜਾ ਦਬਾਉਣ ਲਈ ਜਿਹੜਾ ਗੈਂਗਸਟਰਾਂ ਦਾ ਜਿਹੜਾ ਉਹ ਸਹਾਰਾ ਲਿਆ ਜਾ ਰਿਹਾ। ਕਿਤੇ ਗੈਂਗਸਟਰ ਦਬਾਉਂਦੇ ਨੇ, ਕਿਤੇ ਲੀਡਰ ਦਬਾ ਰਹੇ ਨੇ। ਜਿਵੇਂ ਕਿ ਮੌਜੂਦਾ ਸਰਕਾਰ ਕਹਿੰਦੀ ਕਿ ਸਾਡੇ ਖਿਲਾਫ ਜਿਹੜਾ ਆਵਾਜ਼ ਚੁੱਕੇਗਾ ਉਹ ਆਵਾਜ਼ ਦੇ ਉੱਪਰ ਪਰਚੇ ਦਰਜ ਕਰਾਂਗੇ ਔਰ ਇਸ ਕਰਕੇ ਲੋਕਾਂ ਦੀ ਆਜ਼ਾਦੀ ਨੂੰ ਜਿਹੜਾ ਕਿ ਉਹ ਦਬਾਇਆ ਜਾ ਰਿਹਾ। ਜੋ ਲੋਕ ਜਿਹੜੇ ਉਹ ਖੁੱਲ੍ਹ ਚਾਹੁੰਦੇ ਆ ਔਰ ਖੁੱਲ੍ਹ ਜਿਹੜੀ ਆ ਉਹ ਕਾਂਗਰਸ ਸਰਕਾਰ ਦੇ ਵਿੱਚ ਹੀ ਮਿਲ ਸਕਦੀ।
ਕੀ ਸੋਚਦੇ ਹੋ? ਅਪਡੇਟ ਦੇ ਰਹੀ ਹੈ ਕਿ ਅੰਮ੍ਰਿਤਪਾਲ ਮਹਿਰੋਂ ਵਿਦੇਸ਼ ਭੱਜਣ 'ਚ ਕਾਮਯਾਬ ਹੋ ਗਿਆ।
ਗੱਲ ਇਹ ਆ ਕਿ ਜਿਹੜਾ ਗੁਰੂ ਦਾ ਸਿੱਖ ਆ, ਮੈਂ ਤਾਂ ਪਹਿਲਾਂ ਵੀ ਇਹ ਗੱਲ ਕਹੀ ਸੀ ਜਦੋਂ ਭਾਈ ਅੰਮ੍ਰਿਤਪਾਲ ਦੀ ਗੱਲ ਹੋਈ ਸੀ, ਜਦੋਂ ਕਹਿੰਦੇ ਕਿ ਉਹ ਫੜੇ ਨਹੀਂ ਗਏ ਜੀ, ਭੱਜ ਗਏ। ਮੈਂ ਕਿਹਾ ਗੁਰੂ ਦੇ ਸਿੱਖ ਦਾ ਕੰਮ ਨਹੀਂ ਭੱਜਣਾ। ਪਹਿਲੀ ਗੱਲ, ਜਦੋਂ ਗੁਰੂ ਦਾ ਬਾਣਾ ਪਾ ਲਈਏ ਉਦੋਂ ਸਿੰਘਾਂ ਦਾ ਕੰਮ ਹੈ ਜੂਝਣਾ ਔਰ ਜੇ ਕੋਈ ਕੰਮ ਕੀਤਾ ਹੈ ਤੇ ਉਹਦੀ ਜ਼ਿੰਮੇਵਾਰੀ ਚੱਕੀਏ ਤੇ ਫਿਰ ਉਹ ਜ਼ਿੰਮੇਵਾਰੀ ਤੋਂ ਜਿਹੜਾ ਭੱਜਦਾ ਗੁਰੂ ਦਾ ਸਿੱਖ ਨਹੀਂ ਹੋ ਸਕਦਾ।
ਪੰਜਾਬ 'ਚ ਕੀ ਹੋ ਰਿਹਾ? ਕਤਲ ਕਰਕੇ ਅੰਮ੍ਰਿਤਪਾਲ ਮਹਿਰੋਂ ਅੱਜ 3 ਦਿਨ ਬਾਅਦ ਪੁਲਿਸ ਕਹਿ ਰਹੀ ਕਿ ਵਿਦੇਸ਼ ਫਰਾਰ ਹੋ ਗਿਆ ਉਹ।
ਪੰਜਾਬ 'ਚ ਤਾਂ ਜੋ ਕੁਝ ਹੋ ਰਿਹਾ ਤੁਹਾਨੂੰ ਪਤਾ ਹੀ ਹੈ, ਲਾਅ ਐਂਡ ਆਰਡਰ ਦੀ ਕਿਸ ਪ੍ਰਕਾਰ ਦੀ ਸਥਿਤੀ ਹੈ ਸਾਰੀ ਦੁਨੀਆ ਜਾਣਦੀ ਹੈ ਔਰ ਅਸੀਂ ਤਾਂ ਕਦੋਂ ਦੇ ਕਹਿ ਰਹੇ ਹਾਂ ਕਿ ਪੰਜਾਬ ਦੇ ਹਾਲਾਤ ਵਿਗੜਦੇ ਜਾ ਰਹੇ ਨੇ। ਪੁਲਿਸ ਨਾਮ ਦੀ ਕੋਈ ਚੀਜ਼ ਨਹੀਂ ਹੈ, ਲਾਅ ਐਂਡ ਆਰਡਰ ਨਾਮ ਦੀ ਕੋਈ ਚੀਜ਼ ਨਹੀਂ।
ਇਸ ਮੌਜੂਦਾ ਵਿਵਾਦ ਨੂੰ ਕਿਸ ਤਰ੍ਹਾਂ ਦੇਖਦੇ ਹੋ, ਜਿਹੜਾ ਅੰਮ੍ਰਿਤਪਾਲ ਮਹਿਰੋਂ ਦਾ ਸੋਸ਼ਲ ਮੀਡੀਆ ਦਾ ਜੋ ਕੰਟੈਂਟ ਹੈ, ਵਲਗਰ ਕੰਟੈਂਟ ਦੀ ਵਰਤੋਂ?
ਦੇਖੋ, ਗੱਲ ਇਹ ਹੈ ਕਿਸੇ ਵੀ ਚੀਜ਼ ਦੀ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਹਰ ਗੱਲ ਹੋਣੀ ਚਾਹੀਦੀ ਹੈ। ਕਾਨੂੰਨ ਦੇ ਦਾਇਰੇ 'ਚ ਕੋਈ ਵੱਡਾ ਨਹੀਂ, ਕਾਨੂੰਨ ਤੋਂ ਕੋਈ ਵੱਡਾ ਨਹੀਂ। ਕੋਈ ਪੱਗ ਤਾਂ ਨਹੀਂ ਲਾਉਣੀ।
ਸੰਵਿਧਾਨ ਬਚਾਓ ਰੈਲੀਆਂ ਹੋ ਰਹੀਆਂ ਨੇ, ਕਿੰਨਾ ਕੁ ਹੁੰਗਾਰਾ ਇਹ, ਕਿਵੇਂ ਦਾ ਦੇਖਦੇ ਹੋ 27 ਦੇ ਵਿੱਚ ਫਿਊਚਰ?
ਬਹੁਤ ਵੱਡਾ ਹੁੰਗਾਰਾ ਹੈ। ਸੰਵਿਧਾਨ ਬਚਾਓ ਦੇ ਵਿੱਚ ਬਹੁਤ ਲੋਕ ਆ ਰਹੇ ਨੇ, ਬਹੁਤ ਭੀੜ ਉਮੜ ਰਹੀ ਹੈ ਔਰ ਲੋਕਾਂ ਨੂੰ ਇੰਟਰਸਟ ਹੈਗਾ ਕਿ ਜਿਸ ਪ੍ਰਕਾਰ ਦੇਸ਼ ਦੇ ਅੰਦਰ ਹਾਲਾਤ ਬਣੇ ਹੋਏ ਹੈ, ਸਾਰੇ ਜਿਹੜੇ ਇਸ ਗੱਲ ਲਈ ਚਿੰਤਤ ਹੈਗੇ।
2 ਮਿੰਟ ਪਲੀਜ਼ ਰੁਕ ਜਾਓ। ਆਓ ਭਾਈ, ਆਓ ਇੱਧਰ ਆਓ।
ਆਗਮਨ ਹੋ ਚੁੱਕਾ ਹੈ ਤੇ ਸਾਥੀਓ ਇਹਨਾਂ ਦਾ ਬੜੇ।